ਕਿਸਾਨਾਂ ਦਾ ਮਸੀਹਾ ਕਹਾਉਣ ਵਾਲਾ Shiromani Akali Dal ਕਿਸਾਨਾਂ ਦੇ ਮੁੱਦੇ ਤੇ ਪੂਰੀ ਤਰ੍ਹਾਂ ਕੈਪਟਨ ਸਰਕਾਰ ਨੂੰ ਘੇਰਨ ਲਈ ਤੁਰ ਪਿਆ। ਬਜਟ ਸੈਸ਼ਨ ਦੇ ਪਹਿਲੇ ਹੀ ਦਿਨ ਕਿਸਾਨੀ ਮਸਲਿਆਂ ਨੂੰ ਲੈ ਕੇ ਅਤੇ ਕਿਸਾਨ ਖੁਦਕੁਸ਼ੀਆਂ ਦੇ ਪੀੜਤ ਪਰਿਵਾਰਾਂ ਨੂੰ ਨਾਲ ਲੈ ਕੇ Shiromani Akali Dal ਦੇ ਸਰਪ੍ਰਸਤ Parkash Singh Badal, ਸੁਖਬੀਰ ਅਤੇ ਮਜੀਠੀਆ ਨੇ ਵਿਧਾਨ ਸਭਾ ਤੇ ਹੱਲਾ ਬੋਲਿਆ। ਇੱਥੇ ਸਾਬਕਾ ਮੁੱਖ ਮੰਤਰੀ Parkash Singh Badal ਦੇ ਨਾਲ-ਨਾਲ ਸੁਖਬੀਰ ਬਾਦਲ ਤੇ ਮਜੀਠੀਆ ਵੀ ਕੈਪਟਨ ਸਰਕਾਰ ਤੇ ਤਲਖ ਹੁੰਦੇ ਦਿਖਾਈ ਦਿੱਤੇ। ਸੁਖਬੀਰ ਸਿੰਘ ਬਾਦਲ ਨੇ ਤਾਂ ਕੈਪਟਨ ਸਰਕਾਰ ਨੂੰ ਕੋਸਦਿਆਂ ਉਹਨਾਂ ਨੂੰ ਘਟੀਆ ਇਨਸਾਨ ਤੱਕ ਕਹਿ ਦਿੱਤਾ। ਉਹਨਾਂ ਦਾ ਕਹਿਣਾ ਕਿ ਜਿਹੜਾ ਮੁੱਖ ਮੰਤਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਹੁੰ ਖਾ ਕੇ ਕਰਜ਼ਾ ਮਾਫ ਕਰਨ ਤੋਂ ਮੁੱਕਰ ਸਕਦਾ ਹੈ, ਉਸ ਤੋਂ ਘਟੀਆ ਇਨਸਾਨ ਕੋਈ ਹੋ ਹੀ ਨਹੀਂ ਸਕਦਾ।
ਟੀਵੀ ਰਾਹੀਂ, ਰੈਲੀ ਵਿੱਚ ਤੇ ਹਰ ਮੀਡੀਆ ਵਿੱਚ ਇੱਕ ਬਿਆਨ ਦਿੱਤਾ। ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਹੁੰ ਖਾਧੀ ਤੇ ਕਿਹਾ ਕਿ ਮੈਂ ਕਿਸਾਨ ਵੀਰੋ, ਗਰੀਬ ਭਰਾਵੋ, ਪਰਿਵਾਰੋ, ਤੁਸੀਂ ਜੇ ਬੈਂਕ ਦਾ ਕਰਜ਼ਾ ਲਿੱਤਾ, ਜੇ ਆੜ੍ਹਤੀਆ ਦਾ ਕਰਜ਼ਾ ਲਿੱਤਾ, ਜੇ ਕੋਈ ਸੁਸਾਇਟੀ ਦਾ ਕਰਜ਼ਾ ਲਿੱਤਾ, ਤੁਸੀਂ ਅੱਜ ਦੇ ਬਾਅਦ ਕਿਸੇ ਕਰਜ਼ਾ ਨਹੀਂ ਮਾਫ ਮੋੜਨਾ, ਮੈਂ ਮੋੜੂੰਗਾ। ਤੁਸੀਂ ਕੋਈ ਵਿਆਜ ਦੇਣ ਦੀ ਲੋੜ ਨਹੀਂ, ਅੱਜ ਤੋਂ ਬਾਅਦ ਕੁਝ ਕਰਨ ਦੀ ਲੋੜ ਨਹੀਂ, ਮੇਰੀ ਸਰਕਾਰ ਬਣਾਓ ਤੇ ਮੈਂ ਸਾਰਾ ਕੁਝ ਮੋੜੂੰਗਾ। ਇੱਕ ਸਰਕਾਰੀ ਨੌਕਰੀ, ਦਸ ਲੱਖ ਦੀ ਮਦਦ, ਸਾਰਾ ਕਰਜ਼ਾ ਮਾਫ ਕਰੂੰਗਾ। ਜਿਹੜਾ ਇਨਸਾਨ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੁੱਕਰ ਸਕਦਾ ਹੈ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਹੁੰ ਖਾ ਕੇ ਮੁੱਕਰ ਸਕਦਾ ਹੈ, ਉਹ ਤੋਂ ਘਟੀਆ ਇਨਸਾਨ ਕੋਈ ਹੋ ਨਹੀਂ ਸਕਦਾ। ਉਸ ਇਨਸਾਨ ਤੇ ਕੀ ਵਿਸ਼ਵਾਸ ਕਰਾਂਗੇ ਜਿਹੜਾ ਗੁਰੂ ਸਾਹਿਬ ਦੀ ਸਹੁੰ, ਗੁਰੂ ਸਾਹਿਬ ਨੂੰ ਧੋਖਾ ਦੇ ਸਕਦਾ ਹੈ? ਉਹਦੇ ਤੇ ਕੋਈ ਵਿਸ਼ਵਾਸ ਹੋ ਸਕਦਾ ਹੈ? ਹੁਣ ਝੂਠ ਦਾ ਪਲੰਦਾ ਅਸੈਂਬਲੀ 'ਚ ਪੇਸ਼ ਕਰ ਦਿੰਦੇ ਆ, ਪੰਦਰਾਂ ਡਰਾਮਾ ਕਰਕੇ ਪੰਜ ਸੱਤ ਸੌ ਕਰੋੜ ਦੇ ਕੇ ਅੱਸੀ ਹਜ਼ਾਰ ਕਰੋੜ ਦੇ ਕਰਜ਼ੇ ਨੂੰ ਲੁਕੋ ਸਕਦੇ ਆ। ਫਿਰ ਰਾਹੁਲ ਗਾਂਧੀ ਵਰਗੇ ਪੂਰੇ ਹਿੰਦੁਸਤਾਨ ਨੂੰ ਹੁਣ ਬੇਵਕੂਫ ਬਣਾਉਣ ਤੇ ਲੱਗੇ ਆ ਕਿ ਜਿਵੇਂ ਕੈਪਟਨ ਨੇ ਕਰਜ਼ਾ ਮਾਫ ਕੀਤਾ ਹੈ, ਉਵੇਂ ਅਸੀਂ ਹਿੰਦੁਸਤਾਨ 'ਚ ਮਾਫ ਕਰਾਂਗੇ। ਇਹਦਾ ਮਤਲਬ ਜਿਵੇਂ ਕੈਪਟਨ ਨੇ ਪੰਜਾਬ ਦੇ ਲੋਕਾਂ ਨਾਲ, ਗਰੀਬਾਂ ਨਾਲ ਠੱਗੀ ਮਾਰੀ ਹੈ, ਅਸੀਂ ਦੁਨੀਆ ਹਿੰਦੁਸਤਾਨ ਦੀ ਬਾਕੀ ਸਟੇਟਾਂ ਦੇ ਕਿਸਾਨਾਂ ਤੇ ਗਰੀਬਾਂ ਨਾਲ ਵੀ ਠੱਗੀ ਮਾਰਾਂਗੇ। ਸੋ ਇਸ ਕਰਕੇ ਅੱਜ ਅਸਲੀਅਤ, ਅੱਜ ਅਸੈਂਬਲੀ ਵਿੱਚ ਗਵਰਨਰ ਸਾਹਿਬ ਨੇ ਜਿਹੜਾ ਪੇਸ਼ ਕੀਤਾ ਐਡਰੈਸ, ਉਹ ਝੂਠ ਦਾ ਪਲੰਦਾ, ਅਸਲੀਅਤ ਆ ਬਾਹਰ ਹੈ। ਆ ਲੋਕ ਜਿਹੜੇ ਆਏ ਆ, ਸੰਗਤ ਜਿਹੜੀ ਆਏ, ਪਰਿਵਾਰ ਆਇਆ, ਆ ਅਸਲੀ ਚਿਹਰਾ ਪੰਜਾਬ ਦਾ, ਸੱਚਾਈ ਪੰਜਾਬ ਦੀ ਹੈ। ਆ ਉਹ ਪਰਿਵਾਰ ਹੈ ਜਿਨ੍ਹਾਂ ਦੇ ਮੁਖੀਆਂ ਨੇ, ਕਮਾਉਣ ਵਾਲਿਆਂ ਨੇ ਆਤਮ ਹੱਤਿਆ ਕੀਤੀ ਹੈ।
ਕਿ ਤਕਰੀਬਨ ਨੌਂ ਸੌ ਪਰਿਵਾਰ ਹੈ ਅੱਜ ਆਏ ਹੈ, ਸਾਰੇ ਬਜ਼ੁਰਗ ਮਾਈਆਂ ਆਈਆਂ, ਭੈਣਾਂ ਆਈਆਂ, ਬੱਚੇ ਆਏ ਹੈ, ਬਜ਼ੁਰਗ ਆਏ ਹੈ, ਜਿਨ੍ਹਾਂ ਦੇ ਪਰਿਵਾਰ ਸਾਰੇ ਹੀ ਦੁੱਖ 'ਚ ਹੈ, ਉਹਨਾਂ ਨੂੰ ਸਹਾਇਤਾ ਦੀ ਲੋੜ ਹੈ। ਇਹਨਾਂ ਨੂੰ ਉਮੀਦ ਸੀ ਕਿ ਕੈਪਟਨ ਨੇ, ਮੁੱਖ ਮੰਤਰੀ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਹੈ, ਕੋਈ ਇਨਸਾਫ ਦਊਗਾ, ਸਾਨੂੰ ਮਿਲੂਗਾ, ਪਰ ਇਹ ਮੁੱਕਰ ਗਿਆ। ਮੈਂ Shiromani Akali Dal ਦੇ ਪ੍ਰਧਾਨ ਹੋਣ ਦੇ ਨਾਤੇ ਤੁਹਾਨੂੰ ਵਿਸ਼ਵਾਸ ਦਿਵਾਉਣਾ, ਤੁਹਾਡੀ ਲੜਾਈ ਲੜਾਂਗੇ, ਲੜਦੇ ਰਵਾਂਗੇ ਜਦੋਂ ਤੱਕ ਤੁਹਾਨੂੰ ਇਨਸਾਫ ਨਹੀਂ ਮਿਲਦਾ। ਅਸੀਂ ਇਹਦੇ ਬਾਅਦ ਗਵਰਨਰ ਸਾਹਿਬ ਨਾਲ ਟਾਈਮ ਲਵਾਂਗੇ, ਗਵਰਨਰ ਸਾਹਿਬ ਦੇ ਸਾਹਮਣੇ ਆਪਾਂ ਉਹਨਾਂ ਕੋਲ ਜਾਵਾਂਗੇ।
ਸਤਿ ਸ੍ਰੀ ਅਕਾਲ।
ਉਹਦੇ ਬਾਅਦ ਭਾਵੇਂ ਸੜਕਾਂ ਤੇ ਉਤਰਨਾ ਪਏ, ਭਾਵੇਂ ਘਿਰਾਓ ਕਰਨੇ ਪੈਣ, ਤੁਹਾਡੀ ਲੜਾਈ ਲੜਾਂਗੇ, ਤੁਹਾਨੂੰ ਇਨਸਾਫ ਲੈ ਕੇ ਦਵਾਵਾਂਗੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬਾਦਲ ਸਾਹਿਬ ਮੇਰੇ ਪਿਤਾ ਜੀ, ਸਮੁੱਚੀ ਅਕਾਲੀ ਦਲ, ਤੁਹਾਡੇ ਪਤਾ ਤੁਸੀਂ ਬੜੇ ਦੁੱਖ ਹੈ ਤੁਹਾਨੂੰ ਪਰਿਵਾਰਾਂ ਨੂੰ, ਅਸੀਂ ਤੁਹਾਡੇ ਦੁੱਖ ਸ਼ਾਮਲ ਹੁੰਦੇ ਹਾਂ, ਪਰ ਮੈਂ ਤੁਹਾਨੂੰ ਇੰਨਾ ਵਿਸ਼ਵਾਸ ਦਿਵਾਉਣਾ ਹੈ, ਤੁਹਾਡੀ ਲੜਾਈ ਲੜਾਂਗੇ ਜਦੋਂ ਤੱਕ ਤੁਹਾਨੂੰ ਇਨਸਾਫ ਨਹੀਂ ਮਿਲਦਾ। ਬਹੁਤ ਬਹੁਤ ਧੰਨਵਾਦ।